ਹੈ ਇੱਕ ਵਿਅਕਤੀ ਜੀ, ਤੇ ਸਪੈਸ਼ਲ ਸੈੱਲ ਦੀ ਟੀਮ ਕਾਫੀ ਦਿਨਾਂ ਤੋਂ ਲੱਗੀ ਸੀਗੀ ਇਹਨਾਂ ਦੇ ਪਿੱਛੇ, ਕਾਫੀ ਟਾਈਮ। ਇਹ 2-2.5 ਮਹੀਨੇ ਆਊਟ ਆਫ ਸਟੇਟ ਵੀ ਰਹਿ ਕੇ ਆਇਆ ਹੈ। ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ, ਇਹਨੂੰ ਨੈਬ ਕਰ ਲਿਆ ਗਿਆ ਹੈ। ਤੇ ਤਿੰਨ ਕੇਸਿਸ ਚ ਪੀਓ ਹੈ, ਵਾਂਟਡ ਸੀਗਾ ਜੀ। 15 ਕੇਸਿਸ ਆਲਰੇਡੀ ਰਜਿਸਟਰਡ ਹੈ ਇਹਦੇ ਅਗੇਂਸਟ। ਸੱਤ ਕੇਸਿਸ ਜਿਹੜੇ ਅਟੈਂਪਟ ਟੂ ਮਰਡਰ ਦੇ ਹੈ, ਡਿਕੋਇਟੀ, ਐਕਸਟੋਰਸ਼ਨ, ਆਰਮਸ ਐਕਟ। ਤੇ ਜਿਹੜਾ ਕੈਟਾਗਰੀ ਏ ਗੈਂਗਸਟਰ ਹੈ ਭਾਣਾ, ਜੇਲ੍ਹ ਚ ਬੰਦ ਹੈ, ਉਹਦਾ ਇਹ ਰਾਈਟ ਹੈਂਡ ਮੈਨ ਸੀਗਾ ਤੇ ਉਹਦਾ ਸਾਥੀ ਹੈ। ਭਾਣਾ ਗੌਂਡਰ ਜਿਹੜਾ ਹੈ, ਉਹ ਗੈਂਗ ਦਾ ਇਹ ਐਸੋਸੀਏਟ ਸੀਗਾ। ਤੇ ਇਹਦੇ ਪੋਜ਼ੈਸ਼ਨ ਤੋਂ ਤਿੰਨ ਵੈਪਨ, ਕੰਟਰੀ ਮੇਡ ਵੈਪਨ ਸਾਨੂੰ ਬਰਾਮਦ ਹੋਏ। ਤੇ ਨਸ਼ਾ ਕਰਨ ਦਾ ਵੀ ਆਦੀ ਹੈ। ਕਈ ਵਾਰ ਇਹਨੇ ਛੋਟੀ ਮੋਟੀ ਤਸਕਰੀ ਵੀ ਕੀਤੀ ਹੈ। 250, 260 ਗ੍ਰਾਮ ਦੇ ਕਰੀਬ ਹੈਰੋਇਨ ਵੀ, ਪਿਓਰ ਹੈਰੋਇਨ ਬਰਾਮਦ ਹੋਈ ਹੈ ਇਸ ਤੋਂ। ਤੇ 302 ਦਾ ਵੀ ਇਹਦੇ ਉੱਤੇ ਮੁਕੱਦਮਾ ਹੈ। 8 ਸਾਲ ਰਹਿ ਕੇ ਆਇਆ ਜੇਲ੍ਹ 'ਚ, 6 ਤੋਂ 8 ਸਾਲ ਦੇ ਵਿੱਚ ਜੇਲ੍ਹ 'ਚ ਰਹਿ ਕੇ ਆਇਆ। ਕੁਐਸਚਨ ਹੈ ਤਾਂ ਪੁੱਛੋ।
ਸਰ, ਰੀਸੈਂਟ ਤੇ ਕੋਈ ਸੀਗਾ ਕਿ ਵਾਰਦਾਤ ਨੂੰ ਅੰਜਾਮ ਦੇ ਦਿੱਤੇ ਸੀਗੇ?
ਵਾਰਦਾਤ ਇਹ ਸ਼ਹਿਰ 'ਚ ਛੋਟੀ ਮੋਟੀ ਐਕਸਟੋਰਸ਼ਨਸ ਹੋ ਗਈਆਂ, ਜਿਵੇਂ ਪੈਟਰੋਲ ਪੰਪ ਓਨਰ ਹੋ ਗਏ, ਢਾਬਾ ਓਨਰ ਹੋ ਗਏ, ਪਾਰਕਿੰਗ ਦੀ ਹੋ ਗਈ, ਐਕਸਟੋਰਸ਼ਨ ਕਰਦਾ ਸੀਗਾ ਜੀ।
ਜੇਲ੍ਹ ਚ ਰਹਿ ਕੇ ਆਇਆ, ਕਦੋਂ ਆਇਆ ਸੀ?
ਇਹ ਹੁਣ ਮੇਰੇ ਖਿਆਲ ਤੋਂ ਸਾਲ ਡੇਢ ਸਾਲ ਹੋ ਗਿਆ ਬਾਹਰ।
ਸਰ, ਅਰੈਸਟ ਕਿੱਥੋਂ ਕੀਤਾ ਗਿਆ?
ਇੱਥੇ ਜਲੰਧਰ, ਜਲੰਧਰ।
ਸਰ, ਕਿੰਨੀ ਦੇਰ ਤੋਂ ਉਹਨਾਂ ਦੇ ਲਿੰਕ ਚ ਹੈ ਭਾਨੇ ਉਹਨਾਂ ਦੇ?
ਇਹ ਤਾਂ ਕਾਫੀ ਟਾਈਮ ਤੋਂ।
ਸਰ, ਵਾਰਦਾਤ ਜਲੰਧਰ ਦੇ ਵਿੱਚ ਹੀ ਕਰਦੀ ਸੀ ਕਿ ਬਾਹਰ?
ਬਾਹਰ ਵੀ ਤੇ ਜਲੰਧਰ, ਜਲੰਧਰ ਰੂਰਲ, ਨਵਾਂ ਸ਼ਹਿਰ, ਕਪੂਰਥਲਾ।
ਸਰ, ਕਿਸੇ
ਵੈਪਨ ਰਿਕਵਰ ਹੋਈ ਇਹ ਸਾਰੇ?
ਜੀ। ਹਾਂਜੀ, ਕੰਟਰੀ ਮੇਡ।
ਕਿੱਥੋਂ ਲੈ ਕੇ ਆਏ ਸੀ?
ਇਹ ਐਮਪੀ ਤੋਂ ਰੂਟ ਹੋਏ ਜੀ।
ਸਰ, ਕਿਸੇ ਵੱਡੀ ਵਾਰਦਾਤ ਚ ਸੀ ਕੋਈ ਇਨਵੋਲਵਮੈਂਟ?
ਹੈ, ਇਹਦੀ ਵੱਡੀ ਵਾਰਦਾਤ ਵੀ, ਉਹ ਇਨ ਕੋਰਸ ਆਫ ਟਾਈਮ ਤੁਹਾਨੂੰ ਦੱਸ ਦਿੱਤੀ ਜਾਊ।
ਸਰ, ਇੱਕ ਪੀਓ ਦੀ ਤੁਸੀਂ ਗੱਲ ਕੀਤੀ ਹੈ।
ਤਿੰਨ ਕੇਸਿਸ ਚ ਪੀਓ।
ਕਿਹੜੇ ਕੇਸਿਸ ਸੀਗੇ ਉਹਦੇ ਵਿੱਚ ਪੀਓ?
Maybe I don't know the details right now, but there are three cases, Jalandhar the cases.
Sir, Vicky Gounder ਨੂੰ ਐਨਕਾਊਂਟਰ ਕਰ ਦਿੱਤਾ ਗਿਆ ਸੀਗਾ ਰਾਜਸਥਾਨ ਵਾਲੀ ਸਾਈਡ ਤੇ। ਅਜੇ ਵੀ ਉਹਦਾ ਜਿਹੜਾ ਗੈਂਗ ਹੈਗਾ ਆਪਰੇਟ ਹੋ ਰਿਹਾ?
ਆਪਰੇਟ ਤੇ ਹਰ ਹਰ ਜਗ੍ਹਾ ਅਲੱਗ-ਅਲੱਗ ਹੈ ਨਾ, ਜਿਵੇਂ ਗੌਂਡਰ ਦਾ ਜਿਹੜਾ ਮੇਨ ਸਾਥੀ ਸੀਗਾ ਉਹ ਭਾਣਾ ਸੀਗਾ। ਤੇ ਭਾਣੇ ਦਾ ਮੇਨ ਐਸੋਸੀਏਟ ਜਿਹੜਾ ਹੈ ਆਹੀ ਹੈ।
ਹੁਣ ਇਹ ਸੁਖਵਿੰਦਰ ਨੂੰ, ਸੁਰਿੰਦਰ ਨੂੰ ਅਰੈਸਟ ਕੀਤਾ, ਇਸ ਤੋਂ ਇਲਾਵਾ ਹੋਰ ਵੀ ਕੋਈ ਮੈਂਬਰ?
ਹੈ, ਇਹਦੇ ਨਾਲ ਦੇ ਹੈ, ਤਿੰਨ ਚਾਰ ਮੁੰਡੇ ਹੈ ਇਹਦੇ ਨਾਲ।
ਜਲੰਧਰ ਵਿੱਚ ਵਿੱਕੀ ਗੌਂਡਰ ਗਰੁੱਪ ਦੇ ਨਾਲ ਅਟੈਚ ਹੋਣ ਕਰਕੇ ਇਹਦਾ ਕੀ ਰੋਲ ਸੀ?
ਇਹਦਾ ਰੋਲ ਦੇਖੋ, ਪਤਾ ਕੀ ਹੁੰਦਾ ਕਿ it is attachment ਜਿਹੜੀ ਹੁੰਦੀ ਹੈ, ਉਹ ਤਿੰਨ ਐਂਗਲਸ ਤੋਂ ਹੁੰਦੀ ਹੈ। ਪਹਿਲੀ ਚੀਜ਼ ਤਾਂ ਹੁੰਦੀ ਹੈ ਕਿ ਅਗਰ ਤੁਸੀਂ ਕਿਸੇ ਹੋਰ ਨਾਲ ਅਟੈਚ ਹੋ, ਕਿਸੇ ਹੋਰ ਜ਼ਿਲ੍ਹੇ ਦੇ ਜਾਂ ਕਿਸੇ ਹੋਰ ਸਟੇਟ ਦੇ, ਤੇ ਤੁਹਾਨੂੰ ਲੌਜਿਸਟਿਕ ਸਪੋਰਟ ਮਿਲ ਜਾਂਦੀ ਹੈ। ਜਦ ਤੁਸੀਂ ਭੱਜੇ ਹੋਏ, ਤੁਹਾਨੂੰ ਠਹਿਰ ਮਿਲ ਜੂਗੀ, ਤੁਹਾਨੂੰ ਗੱਡੀ ਮਿਲ ਜੂਗੀ, ਥੋੜਾ ਪੈਸਾ ਮਿਲ ਜੂਗਾ। ਇੱਕ ਤਾਂ ਇਹ ਹੁੰਦਾ ਅਰੇਂਜਮੈਂਟ, ਲੌਜਿਸਟਿਕ ਸਪੋਰਟ ਜਿਹਨੂੰ ਕਹਿ ਸਕਦੇ ਹਾਂ।
ਅਰੇਂਜਮੈਂਟ।
ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਦੇ ਨਾਲ ਕੀ?
ਇਹ ਸੁਰਿੰਦਰ ਨਾਂ ਦਾ ਵਿਅਕਤੀ ਹੈ ਜੀ। He is a hardened criminal. 15 cases ਇਹਦੇ ਤੇ ਰਜਿਸਟਰਡ ਹੈ। ਸੱਤ ਕੇਸਿਸ ਜਿਹੜੇ ਹੈ 307 ਦੇ ਹੈ ਇਹਦੇ ਪਿੱਛੇ 3-4 ਮਹੀਨਿਆਂ ਤੋਂ ਪੁਲਿਸ, ਲੋਕਲ ਪੁਲਿਸ ਸਾਡੀ ਜਲੰਧਰ ਦੀ ਲੱਗੀ ਹੋਈ ਸੀਗੀ। 2-2.5 ਮਹੀਨੇ ਤੋਂ ਇਹ ਫਰਾਰ ਸੀਗਾ, ਬਾਹਰ ਦੇ ਸਟੇਟ 'ਚ ਰਹਿ ਰਿਹਾ ਸੀਗਾ ਤੇ ਪੀਓ ਹੈ ਤਿੰਨ ਪਰਚਿਆਂ 'ਚ। ਜਿਹੜਾ ਭਾਣਾ ਕੈਟਾਗਰੀ ਏ ਗੈਂਗਸਟਰ ਹੈ, ਉਹਦਾ ਇਹ ਵੈਰੀ ਕਲੋਜ਼ ਐਸੋਸੀਏਟ ਹੈ। ਉਹਦੇ ਜਿਹੜੇ ਐਂਟੀ ਸੋਸ਼ਲ ਕੰਮ ਬਾਹਰ ਜਿਹੜੇ ਹੈ, ਉਹ ਇਹ ਕਰਦਾ ਸੀਗਾ। ਮਰਡਰ, ਐਕਸਟੋਰਸ਼ਨ 307 ਦੇ 7 7 ਕੇਸਿਸ ਹੈ ਤੇ ਰੀਸੈਂਟਲੀ ਪਿਛਲੇ 4-5 ਮਹੀਨਿਆਂ ਤੋਂ ਛੋਟੀ ਮੋਟੀ ਐਕਸਟੋਰਸ਼ਨ ਇਹ ਕਰ ਰਿਹਾ ਸੀਗਾ, ਜਿਵੇਂ ਟੈਕਸੀ ਸਟੈਂਡ ਵਾਲੇ, ਢਾਬਾ ਓਨਰਸ ਹੋ ਗਏ, ਬੱਸ ਆਪਰੇਟਰਸ ਹੋ ਗਏ, ਉਹਨਾਂ ਨਾਲ ਐਕਸਟੋਰਸ਼ਨ ਕਰਦਾ ਸੀਗਾ ਤੇ ਇਹ ਪੁਲਿਸ ਨੈਟ 'ਚ ਆ ਗਿਆ ਜੀ। ਤਿੰਨ ਵੈਪਨ, ਕੰਟਰੀ ਮੇਡ ਵੈਪਨ ਇਸ ਤੋਂ ਬਰਾਮਦ ਹੋਏ ਅਲੱਗ-ਅਲੱਗ ਜਗ੍ਹਾ ਤੋਂ ਤੇ ਨਸ਼ਾ ਕਰਨ ਦਾ ਵੀ ਆਦੀ ਹੈ। ਕਈ ਵਾਰ ਇਹਨੇ ਛੋਟੀ ਮੋਟੀ ਤਸਕਰੀ ਵੀ ਕੀਤੀ ਹੈ। 260 ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ ਇਹਦੇ ਪੋਜ਼ੈਸ਼ਨ ਤੋਂ।
ਸਰ, ਵੈਪਨ ਸਰ ਇੰਡੀਅਨ ਕਿੱਥੋਂ ਲੈ ਕੇ ਆਉਂਦੇ ਸੀ?
ਇਹ ਐਮਪੀ ਤੋਂ ਰੂਟ ਹੋਏ ਵੈਪਨ।
ਜਿਹੜੇ ਤਿੰਨ ਕੇਸਿਸ ਤੁਸੀਂ ਇਹ ਹੋ ਗਿਆ, ਉਹ ਕਿਹੜੇ ਕਿਹੜੇ ਕੇਸ ਸੀ?
ਇਹ ਇੱਧਰ ਦੀ ਜਲੰਧਰ ਦੇ ਕੇਸ।
ਸਰ, ਜਿਹੜੀ ਹੈਰੋਇਨ ਬਰਾਮਦ ਹੋਈ ਸੀ, ਕਿੱਥੋਂ ਦੀ ਲਈ ਸੀ?
ਇਹਨੇ ਛੁਪਾ ਕੇ ਰੱਖੀ ਹੋਈ ਸੀ ਜੀ।
ਸਰ, ਇੱਕ ਤੁਸੀਂ ਨਾਮ ਲੈ ਰਹੇ ਹੋ ਭਾਣਾ, ਭਾਣਾ ਹੈ ਕਿ ਭਾਨਾ ਹੈ? ਪੂਰਾ ਨਾਮ ਕੀ ਹੈ?
ਭਾਨਾ।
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 ਪੂਰਾ ਨਾਮ ਕੀ ਹੈ? ਭਾਨਾ ਗੌਂਡਰ?
ਪੂਰਾ ਨਹੀਂ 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 ਨਹੀਂ,
ਨਹੀਂ ਨਹੀਂ, ਵਿੱਕੀ ਗੌਂਡਰ।
ਹਾਂ, ਪੂਰਾ।
ਭਾਨਾ ਸਿੱਧੂ ਹੈ ਸ਼ਾਇਦ ਨਾਮ। ਨਹੀਂ।
ਨਹੀਂ,
ਪੰਨਾ ਜਲੰਧਰ ਹੋਇਆ।
ਪਾਪਾ ਨਹੀਂ, ਭਾਨਾ ਸਿੱਧੂ ਨਹੀਂ, ਹਾਂ।
ਭਾਨਾ ਸਿੱਧੂ ਨਹੀਂ।
ਤੇ ਵਿੱਕੀ ਗੌਂਡਰ ਦੇ ਗੈਂਗ, ਸਰ, ਵਿੱਕੀ ਗੌਂਡਰ ਦੇ ਗੈਂਗ ਕਿੱਦਾਂ ਰਿਲੇਸ਼ਨ ਚ ਆਇਆ?
ਨਹੀਂ, ਵਿੱਕੀ ਗੌਂਡਰ ਦਾ ਨਹੀਂ ਹੈ। ਵਿੱਕੀ ਗੌਂਡਰ ਦੇ ਨਾਲ ਜਿਹੜਾ ਭਾਨਾ ਹੈ, ਇਹ ਇਕੱਠੇ ਜੇਲ੍ਹ 'ਚ ਵੀ ਰਹੇ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇਹ ਐਗਜ਼ੀਕਿਊਟ ਕਰਦੇ ਰਹੇ।
ਦਿਲਜੀਤ ਸਿੰਘ ਭਾਨਾ।
ਹਾਂ, ਦਲਜੀਤ ਸਿੰਘ ਭਾਨਾ।
ਦਲਜੀਤ ਸਿੰਘ ਭਾਨਾ।